ਤੁਸੀਂ ਸਾਰੇ ਨੱਬੇ ਡਿਗਰੀ ਦੇ ਕੋਣ ਬਾਰੇ ਤਾਂ ਜ਼ਰੂਰ ਜਾਣਦੇ ਹੋਵੋਗੇ, ਪਰ ਕਦੇ ਸੁਣਿਆ ਕਿਸੇ ਪੁਲ 'ਚ ਨੱਬੇ ਡਿਗਰੀ ਦਾ ਮੋੜ ਆ ਜਾਵੇ? ਤਕਨੀਕੀ ਤੌਰ ਤੇ ਪੁਲ ਤਾਂ ਕੀ, ਕਿਸੇ ਸੜਕ 'ਚ ਵੀ ਅਜਿਹਾ ਤਿੱਖਾ ਮੋੜ ਨਹੀਂ ਹੁੰਦਾ, ਪਰ ਸਾਡੇ ਦੇਸ਼ ਦੇ ਇੰਜੀਨੀਅਰਾਂ ਨੇ ਇਹ ਕਰ ਦਿਖਾਇਆ, ਜਿਸ ਦੀ ਹੁਣ ਜਾਂਚ ਹੋ ਰਹੀ ਹੈ। ਇਹ ਛੇ ਸੌ ਅਠਤਾਲੀ ਮੀਟਰ ਲੰਬਾ ਰੇਲਵੇ ਪੁਲ ਮੱਧ ਪ੍ਰਦੇਸ਼ 'ਚ ਭੋਪਾਲ ਦੇ ਐਸ਼ਵਾ ਖੇਤਰ 'ਚ ਅਠਾਰਾਂ ਕਰੋੜ ਰੁਪਏ ਦੀ ਲਾਗਤ ਨਾਲ ਉਸਾਰਿਆ ਗਿਆ, ਤਾਂ ਜੋ ਰੇਲਵੇ ਫਾਟਕਾਂ ਤੇ ਲੱਗਣ ਵਾਲੇ ਲੰਮੇ ਜਾਮ ਤੋਂ ਛੁਟਕਾਰਾ ਮਿਲ ਸਕੇ ਅਤੇ ਇੱਥੋਂ ਰੋਜ਼ਾਨਾ ਲੰਘਣ ਵਾਲੇ ਕਰੀਬ ਤਿੰਨ ਲੱਖ ਲੋਕਾਂ ਨੂੰ ਰਾਹਤ ਮਿਲ ਸਕੇ। ਪਰ ਜਾਪਦਾ ਹੈ ਕਿ ਜਾਮ ਹੁਣ ਪੁਲ ਦੇ ਉੱਪਰ ਲੱਗਿਆ ਕਰੇਗਾ। ਹੁਣ ਮੱਧ ਪ੍ਰਦੇਸ਼ ਪੀ ਡਬਲਿਊ ਡੀ ਅਤੇ ਭਾਰਤੀ ਰੇਲਵੇ ਦੇ ਅਫਸਰ ਨੁਕਸਦਾਰ ਪੁਲ ਦੀ ਜ਼ਿੰਮੇਵਾਰੀ ਇੱਕ ਦੂਜੇ ਤੇ ਸੁੱਟਣ 'ਚ ਲੱਗੇ ਹੋਏ ਨੇ। ਪੀ ਡਬਲਿਊ ਡੀ ਦੇ ਚੀਫ ਇੰਜੀਨੀਅਰ ਕੇ ਪੀ ਐਸ ਰਾਣਾ ਨੇ ਦੱਸਿਆ ਕਿ ਇੰਜੀਨੀਅਰਾਂ ਤੇ ਮਾਹਰਾਂ ਦੀ ਵੱਡੀ ਟੀਮ ਨੇ ਸਾਲ ਦੋ ਹਜ਼ਾਰ ਅਠਾਰਾਂ 'ਚ ਪੁਲ ਦਾ ਡਿਜ਼ਾਈਨ ਮਨਜ਼ੂਰ ਕੀਤਾ ਸੀ, ਜਿਸ ਦੀ ਹੁਣ ਜਾਂਚ ਕੀਤੀ ਜਾ ਰਹੀ ਹੈ। ਦੂਜੇ ਪਾਸੇ ਰੇਲਵੇ ਦੇ ਬੁਲਾਰੇ ਨਵਲ ਅਗਰਵਾਲ ਦਾ ਕਹਿਣਾ ਹੈ ਕਿ ਉਹਨਾਂ ਨੂੰ ਜੋ ਨਕਸ਼ਾ ਮਿਲਿਆ ਸੀ, ਉਹਨਾਂ ਉਸ ਮੁਤਾਬਕ ਆਪਣਾ ਕੰਮ ਕਰ ਦਿੱਤਾ, ਹਾਲਾਂਕਿ ਉਹਨਾਂ ਇਸ ਤਿੱਖੇ ਮੋੜ ਤੇ ਇਤਰਾਜ਼ ਕੀਤਾ ਸੀ। ਇਸ ਸਾਈਟ ਤੇ ਸੱਠ ਮੈਂਬਰੀ ਟੀਮ ਨਾਲ ਕੰਮ ਕਰਨ ਵਾਲੇ ਇੰਜੀਨੀਅਰ ਕੈਲਾਸ਼ ਕੁਸ਼ਵਾਹਾ ਦੱਸਦੇ ਨੇ ਕਿ ਨਕਸ਼ਾ ਪੀ ਡਬਲਿਊ ਡੀ ਵੱਲੋਂ ਆਇਆ ਸੀ। ਉਹਨਾਂ ਦੱਸਿਆ ਕਿ ਪੁਲ ਦੇ ਇੱਕ ਪਾਸੇ ਮੈਟਰੋ ਦੀ ਉਸਾਰੀ ਤੇ ਦੂਜੇ ਪਾਸੇ ਰੇਲਵੇ ਲਈ ਬਿਜਲੀ ਦੀਆਂ ਤਾਰਾਂ ਹਨ, ਸੋ ਵਿਚਾਲੇ ਜਿਹੜੀ ਥਾਂ ਬਚਦੀ ਸੀ ਉਸਾਰੀ ਕਰ ਦਿੱਤੀ। ਉਹਨਾਂ ਆਖਿਆ ਕਿ ਰੇਲਵੇ ਨੇ ਸਹਿਯੋਗ ਨਹੀਂ ਕੀਤਾ। ਫਿਲਹਾਲ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।